ਲੋ ਜੀ, ਅੱਖਾਂ ਦੇ ਵਿੱਚ ਉਹਦੇ ਪਾਤਾ ਸੁਰਮਾ।
ਸੁਰਮਾ।
ਹਾਂ, ਜਿਹੜੀ ਸੁਰਮਾ ਸੁਰਮਾ ਕਰ ਰਹੀ ਹੈ, ਇਹ ਆ ਉਹ। ਕਰਾ ਦਈਏ ਤੇਰੀ ਵੀ ਬੁੱਲ ਸਰਮਣੀ ਹੈ, ਵਿਆਹ ਦਈਏ ਤੈਨੂੰ ਵੀ। ਆਹ ਸਿਸਟਮ ਆ ਬਈ। ਜਿਹੜੇ ਨੇ ਇਹ ਬੰਦੇ ਨੇ ਬੁੱਲ ਸਰਮਨ ਜਿਹੜੀ ਜੰਪਿੰਗ ਆ, ਉਹ ਹਜੇ ਕਰਨੀ ਆ ਇਹ। ਹਾਂ, ਇਹਦੇ ਗਲ ਦੇ ਵਿੱਚ ਖੱਲ ਪਾਈ ਹੋਈ ਆ ਬੱਕਰੇ ਦੀ। ਉਹ ਸਾਰਿਆਂ ਨੇ ਕਰ ਲਈ ਬੁੱਲ ਜੰਪਿੰਗ, ਇਹਨੇ ਹਜੇ ਕਰਨੀ ਆ। ਠੀਕ ਆ, ਚੱਲ ਲੈ ਚੱਲੀਏ ਤੈਨੂੰ ਇੰਡੀਆ।
ਨੀਗਾ।
ਊ, ਉੱਥੇ ਵੀ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ, ਲੈ ਚੱਲੀਏ ਤੈਨੂੰ। ਇੱਕੋ ਹੀ ਮੌਕਾ ਦਿੰਦੇ ਨੇ ਮਾਰਨ ਵਾਸਤੇ। ਜੇ ਉਦੋਂ ਵਧੀਆ ਟਿਕਾ ਕੇ ਲੱਗੀ ਸੱਟ, ਫੇਰ ਤਾਂ ਉਹਨੂੰ ਉਹ ਵਧੀਆ ਮੰਨਦੀਆਂ ਨੇ। ਜੇ ਮਾੜਾ ਜਿਹਾ ਵੀ ਚੂਕ ਗਿਆ ਉਹ, ਵਧੀਆ ਸੱਟ ਉਹਦੇ ਕੋਲ ਨਾ ਵੱਜੀ, ਫਿਰ ਉਹਨੂੰ ਟਿੱਚਰ ਕਰਕੇ ਜਾਂਦੀਆਂ ਨੇ। ਫਿਰ ਮੁੰਡਾ ਸਾਰਿਆਂ ਸਾਹਮਣੇ ਪਿੰਡ 'ਚ ਆਪਦੀ ਬੇਇੱਜ਼ਤੀ ਮੰਨਦਾ। ਜਿਨ੍ਹਾਂ ਦੇ ਮੂੰਹ ਤੇ ਪੇਂਟਿੰਗ ਕੀਤੀ ਹੋਈ ਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ ਵੀ ਇਹ ਸਾਰੇ ਵਿਆਹੁਣ ਵਾਲੇ ਮੁੰਡੇ ਨੇ, ਵਿਆਹੇ ਗਏ, ਮਤਲਬ ਇਹ ਸਮਝ ਸਕਦੇ ਹੋ। ਮੈਂ ਬਾਈ ਨੂੰ ਇਹਨਾਂ ਦੀ ਏਜ ਪੁੱਛੀ, ਕਹਿੰਦੇ ਵੀ ਏਜ ਕੋਈ ਇਹਨਾਂ ਦੀ ਕਨਫਰਮ ਨਹੀਂ ਹੈਗੀ, ਪਰ ਸਾਰੇ ਇਹ ਵੀਹ ਸਾਲ ਤੋਂ ਉੱਤੇ ਨੇ, ਕੋਈ ਚੌਵੀ ਸਾਲ ਦਾ, ਕੋਈ ਪੱਚੀ ਸਾਲ ਦਾ ਐ। ਚੱਲ ਪਾ ਦੇ ਹੁਣ। ਅੱਛਾ, ਉਹ ਸਾਲੀ ਹੋਣੀ ਭਾਈ ਇਹਦੀ, ਛੇੜ ਕੇ ਲੰਘ ਗਈ ਇਹਨੂੰ। ਗੁੱਡ ਮਾਰਨਿੰਗ ਜੀ, ਇੱਕ ਵਾਰ ਫੇਰ ਤੁਰਕਿਸ਼ ਰੈਸਟੋਰੈਂਟ ਦੇ ਵਿੱਚ ਆਪਾਂ ਆ ਗਏ ਹਾਂ। ਮੈਨੂੰ ਇੱਕ ਵਾਰ ਜਿਹੜਾ ਰੈਸਟੋਰੈਂਟ ਪਸੰਦ ਆ ਜੇ ਨਾ, ਫਿਰ ਮੈਂ ਰਿਸਕ ਨਹੀਂ ਲੈਂਦਾ ਕਿਸੇ ਹੋਰ ਥਾਂ ਤੇ ਜਾਣ ਦਾ। ਬਾਈ ਨੇ ਤਾਂ ਮੈਨੂੰ ਕਿਹਾ ਵੀ ਕਿਸੇ ਨਵੀਂ ਥਾਂ ਤੇ ਜਾ ਵੜ, ਮੈਂ ਕਿਹਾ ਨਾ, ਇੱਥੇ ਹੀ ਠੀਕ ਹੈ ਕੰਮ, ਐਵੇਂ ਨਵੀਂ ਥਾਂ ਤੇ ਜਾ ਕੇ ਫੇਰ ਆਪਾਂ ਫੂਡ ਨਾਲ ਸਟਰਗਲ ਕਰਾਂਗੇ। ਤੇ ਬਾਕੀ ਭਾਈ ਰਾਤ ਆਹ ਥਾਂ ਦੇ ਉੱਤੇ ਬਹੁਤ ਖੱਦਾ ਪੈ ਕੇ ਹਟਿਆ, ਇੱਥੇ ਫੁੱਲ ਲੜਾਈ ਹੋਈ ਹੈ ਕੱਲ੍ਹ। ਕੁਰਸੀਆਂ ਕਰਸੀਆਂ ਬੀਬੀਆਂ ਨੇ ਚੱਕ ਕੇ ਪਰੇ ਕਰਤੀਆਂ, ਉਹਨਾਂ ਵਾਸਤੇ ਖੁੱਲ੍ਹਾ ਮੈਦਾਨ ਕਰਤਾ, ਕਹਿੰਦੇ ਲੜੀ ਚੱਲੋ, ਐ ਸਿਸਟਮ ਸੀ। Okay, good morning. ਚਲੋ ਜੀ, ਇੱਥੇ ਬਹਿੰਦੇ ਹੁਣ। ਆਹ ਥਾਂ ਦੇ ਉੱਤੇ ਹੋਈ ਹੈ ਭਾਈ ਕੱਲ੍ਹ ਲੜਾਈ ਫੁੱਫੜ ਦੀ। ਜੀ ਆ ਗਿਆ ਆਪਣਾ ਭੋਜਨ, ਇੱਕ ਵਾਰ ਫੇਰ ਉਹੀ ਚੀਜ਼ਾਂ।
እኔ እንጃ፣ እኔ calculate አድርጌ ነው። Entrance ምናምን አለ አስራ ሶስት
ਆਹ ਦੇਖੋ ਚੌਲ, ਇਧਰਲੇ ਪਾਸੇ ਸ਼ਰੀਓ, ਸਾਬਤ ਹੀ ਲਸਣ ਰੱਖ ਦਿੰਦੇ ਨੇ ਇਹਦੇ ਵਿੱਚ ਇਹ।
የመግቢያ የመግቢያና የእንትን አስራ ሶስት ሺህ ብር ይላቸዋል። የእንትን ዝላይ ሲኖር ምናምን ደግሞ በሰው ሁለት ሺህ ብር።
ਤੇ ਆਹ ਇਹਨਾਂ ਦੇ ਲੋਕਲ ਬ੍ਰੈਡ ਨੇ। ਸ਼ਰੀਓ ਖਾ ਖਾ ਕੇ ਮੈਂ ਪਥਰੀ ਕਰ ਲੈਣੀ ਆ, ਦੇਖਿਓ ਤੁਸੀਂ।
ሌላ ምን የተለየ ወጪ አለ?
Good bro, good. ਆਹ ਬੰਦਾ। ਚਲੋ ਜੀ, ਆਹ ਖਾਣ ਪੀਣ ਤੋਂ ਬਾਅਦ ਇਹਨਾਂ ਦੀ ਬਰਾਤ ਦਾ ਟਾਈਮ ਹੈਗਾ ਜੀ, ਇੱਕ ਘੰਟਾ ਪਿਆ ਹਜੇ ਆਪਣੇ ਕੋਲ, ਇੱਕ ਵਜੇ ਤੱਕ ਆਪਾਂ ਚੱਲਾਂਗੇ। ਇਹਨਾਂ ਦੀ ਬਰਾਤ ਆਉਣ ਵਾਲੀ ਹੈ ਕਹਿੰਦੇ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਵੀ ਆਪਾਂ ਤੁਹਾਨੂੰ ਕਾਲਿਆਂ ਦਾ ਵਿਆਹ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਓਮੋ ਵੈਲੀ ਦੇ ਟੂਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਮੈਨੂੰ ਲੱਗਦਾ ਵੀ ਆਪਾਂ ਛੇਵੀਂ ਟਰਾਈਬ ਦੇਖਣ ਜਾ ਰਹੇ ਹਾਂ ਇਹਨਾਂ ਦੀ, ਤੇ ਕੱਲ੍ਹ ਨੂੰ ਆਪਾਂ ਇਹਨਾਂ ਦੀ ਆਖਰੀ ਟਰਾਈਬ ਦੇਖਾਂਗੇ। ਪਰ ਛੇਵੀਂ ਟਰਾਈਬ ਦੇ ਵਿੱਚ ਅੱਜ ਇਹਨਾਂ ਦਾ ਵਿਆਹ ਦਾ ਫੰਕਸ਼ਨ ਆ। ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀ, ਇਹ ਵਿਆਹ ਵੀ ਕਿਸਮਤ ਨਾਲ ਦੇਖਣ ਨੂੰ ਮਿਲਦੇ ਨੇ, ਜ਼ਰੂਰੀ ਨਹੀਂ ਹੁੰਦਾ ਵੀ ਇਹ ਟੂਰਿਸਟਾਂ ਕਰਕੇ ਵਿਆਹ ਰੱਖੇ ਜਾਂਦੇ ਨੇ। ਅਸਲ ਦੇ ਵਿੱਚ ਉਹਨਾਂ ਦਾ ਫੰਕਸ਼ਨ ਸੀ, ਆਪਣੀ ਕਿਸਮਤ ਸੀ, ਤਾਂ ਕਰਕੇ ਮੇਰਾ ਛੇ ਦਿਨਾਂ ਦਾ ਟੂਰ ਸੀ। ਮੈਂ ਇਹਨਾਂ ਨੂੰ ਵੱਧ ਪੈਸੇ ਦੇ ਕੇ ਇੱਕ ਦਿਨ ਦਾ ਟੂਰ ਐਕਸਟੈਂਡ ਕਰਾ ਲਿਆ ਵੀ ਆਪਾਂ ਉਹਨਾਂ ਦਾ ਵਿਆਹ ਦੇਖਣ ਚੱਲਾਂਗੇ।
ਫਿਲਹਾਲ ਪਿੱਛੇ ਆਪਣੀ ਗੱਡੀ ਖੜੀ ਆ। ਤੁਰਮੀ ਪਿੰਡ ਤੋਂ ਚੱਲ ਕੇ ਆਪਾਂ ਵੀਹ ਪੱਚੀ ਕਿਲੋਮੀਟਰ ਦੂਰ ਜੰਗਲਾਂ ਦੇ ਵਿੱਚ ਆ ਗਏ ਆ ਤੇ ਇੱਥੇ ਕਿਤੇ ਵੀ ਕੋਈ ਰਾਹ ਨਹੀਂ ਹੈਗਾ, ਗੱਡੀ ਹੋਰ ਅੱਗੇ ਜਾ ਨਹੀਂ ਸਕਦੀ। ਇੱਥੋਂ ਆਪਾਂ ਨੂੰ ਘੱਟੋ ਘੱਟ ਵੀਹ ਮਿੰਟ ਅੱਗੇ ਤੁਰ ਕੇ ਜਾਣਾ ਪੈਣਾ। ਤੇ ਆਪਣੇ ਨਾਲ ਆਪਣਾ ਗਾਈਡ ਆ। ਇਹ ਗਾਈਡ ਇੱਕ ਦਿਨ ਮੈਨੂੰ ਢਾਬੇ ਤੇ ਮਿਲਿਆ ਸੀ ਤੇ ਇਹ ਉੱਥੇ ਬੈਠਾ ਦਾਰੂ ਪੀ ਰਿਹਾ ਸੀ, ਤੇ ਅੱਜ ਕੁਦਰਤੀ ਬਾਈ ਚਾਂਸ ਇਹ ਮੇਰਾ ਗਾਈਡ ਬਣ ਗਿਆ ਜਿਹੜਾ ਆਪਾਂ ਨੂੰ ਵਿਆਹ ਦਿਖਾ ਕੇ ਲੈ ਕੇ ਆਊਗਾ। So brother, you will be the brother you will be the guide for me today, right? And what is your name?
Yeah, I'm be, I will. My name is Ike. I will be your local in Hamer bull jump ceremony.
Bull jumping ceremony.
Bull jumping ceremony.
So that is kind of marriage ceremony something.
So bull jumping, it's a part of wedding in Hamer wedding.
It's a part of wedding.
The way how you, you have to pass this ritual ceremony to get to, to get married.
Oh, okay. Okay, ਬਾਈ ਨੇ ਕਿਹਾ ਵੀ ਬੁੱਲ ਜੰਪਿੰਗ ਸਰਮਨੀ ਹੁੰਦੀ ਆ ਬਈ ਬਲਦਾਂ ਦੇ ਉੱਤੋਂ ਦੀ ਛਾਲਾਂ ਮਾਰਨੀਆਂ ਪੈਂਦੀਆਂ ਨੇ, ਫਿਰ ਤੁਸੀਂ ਵਿਆਹ ਦੇ ਕਾਬਲ ਮੰਨੇ ਜਾਓਗੇ। So let's go to that place. Okay. ਆਲੇ ਦੁਆਲੇ ਦੇਖ ਕੇ ਤਾਂ ਹੁਣ ਮੈਨੂੰ ਸ਼ੰਕਾ ਜਿਹੀ ਹੋਈ ਜਾਂਦੀ ਆ ਵੀ ਮੈਨੂੰ ਇਕੱਲੇ ਜਿਹੇ ਨੂੰ ਖੜਾਈ ਖੜੇ ਨੇ ਤੇ ਇੱਕ ਬੰਦਾ ਆ ਗਿਆ, ਉਹਦੇ ਮੋਢੇ ਦੇ ਉੱਤੇ ਸੰਤਾਲੀ ਟੰਗੀ ਹੋਈ ਆ ਤੇ ਨੇੜੇ ਤੇੜੇ ਇੱਥੇ ਕੁਝ ਵੀ ਨਹੀਂ ਹੈਗਾ। ਤੇ ਮੈਨੂੰ ਉਹ ਦੇਖ ਕੇ, ਕੈਮਰੇ ਨੂੰ ਦੇਖ ਕੇ ਗੱਡੀ ਦੇ ਪਿੱਛੇ ਪਿੱਛੇ ਜੇ ਹੋਈ ਜਾਂਦਾ, ਉਹੀ ਨਾ ਫੜ ਕੇ ਮੇਰਾ ਇੱਥੇ ਜਿੰਗਾ ਲਾਲਾ ਹੂ ਕਰਦੇ ਨੇ ਇਹ। ਸੋ ਚਲੋ ਜੋ ਹੋਊਗਾ ਵਧੀਆ ਹੀ ਹੋਊਗਾ। ਹੁਣ ਤਾਂ ਇੱਕ ਦਿਨ ਰਹਿ ਗਿਆ ਆਪਣੇ ਟੂਰ ਦੇ ਵਿੱਚ। ਉਧਰਲੇ ਪਾਸੇ ਸੜਕ ਜਾ ਤਾਂ ਰਹੀ ਆ, ਪਰ ਗੱਡੀ ਕਿਉਂ ਨਹੀਂ ਲੈ ਕੇ ਜਾ ਰਹੇ ਉਹਦਾ ਕੋਈ ਭਰੋਸਾ ਨਹੀਂ ਹੈਗਾ। ਚਲੋ let's see, ਦੇਖਦੇ ਹਾਂ ਕੀ ਬਣਦਾ। ਨੋ ਇਸ਼ੂ। ਸੋ ਬਾਈ ਨੇ ਆਪਾਂ ਨੂੰ ਦੱਸਿਆ ਵੀ ਜਿਹੜੀ ਇਹਨਾਂ ਦੀ ਸਰਮਨੀ ਹੁੰਦੀ ਆ, ਇਹ ਬੁੱਲ ਜੰਪਿੰਗ ਸਰਮਨੀ, ਵਿਆਹ ਦਾ ਫੰਕਸ਼ਨ, ਇਹ ਉਦੋਂ ਹੁੰਦਾ ਜਦੋਂ ਇਹਨਾਂ ਕੋਲ ਵਧੀਆ ਫਸਲ ਹੋ ਗਈ, ਵਧੀਆ ਖਾਣ ਜੋਗਾ ਹੋ ਗਿਆ, ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਵਾਢੀ ਦਾ ਟਾਈਮ ਹੋ ਗਿਆ ਹਨਾ, ਤੇ ਉਹਨਾਂ ਦਿਨਾਂ ਦੇ ਵਿੱਚ ਵਿਸਾਖੀ ਹੁੰਦੀ ਆ, ਤਾਂ ਇਹ ਵੀ ਉਹਨਾਂ ਦੀ ਉਹੀ ਇੱਕ ਰੀਤ ਆ। ਤੇ ਹੁਣ ਉਹਨਾਂ ਕੋਲ ਵਧੀਆ ਅਨਾਜ ਜੋ ਵੀ ਇਹ ਬੀਜਦੇ ਨੇ, ਜਿਵੇਂ ਮੱਕੀ ਦੇ ਦਾਣੇ ਹੋ ਗਏ, ਮੇਜ਼ ਹੋ ਗਿਆ ਤੇ ਸਰਗਮ ਹੋ ਗਿਆ, ਜਦੋਂ ਉਹ ਵਧੀਆ ਵੱਢ ਕੇ ਰੱਖ ਲਿਆ ਉਹਨਾਂ ਨੇ ਪੂਰਾ, ਉਹਨਾਂ ਕੋਲ ਖਾਣ ਜੋਗੇ ਦਾਣੇ ਹੋ ਗਏ, ਫਿਰ ਉਹ ਬੁੱਲ ਜੰਪਿੰਗ ਸਰਮਨੀ ਅਰੇਂਜ ਕਰਦੇ ਨੇ। ਉਹ ਸਾਰਾ ਫੰਕਸ਼ਨ ਆਪਾਂ ਦੇਖ ਕੇ ਆਵਾਂਗੇ। ਆਹ ਤੁਰਿਆ ਜਾਂਦਾ ਮੇਰੇ ਨਾਲ ਬਾਈ। ਓਕੇ। ਬਾਕੀ ਤੇ ਬਾਕੀ ਜਿਹੜਾ ਬਾਈ ਮੇਰੇ ਸਾਹਮਣੇ ਜਾ ਰਿਹਾ, ਇਹ ਵੀ ਹਮਰ ਟਰਾਈਬ ਨੂੰ ਬੰਦਾ ਬਿਲੋਂਗ ਕਰਦਾ। ਹਮਰ ਟਰਾਈਬ ਵਾਲਿਆਂ ਦੇ ਸਿਰ ਤੇ ਨਾ ਮਣਕਿਆਂ ਦੀ ਇੱਕ ਵੱਡੀ ਸਾਰੀ ਬੈਲਟ ਜੀ ਬਣਾ ਕੇ ਬੰਨੀ ਹੁੰਦੀ ਆ ਸਿਰ ਤੇ। ਹੱਥ ਦੇ ਵਿੱਚ ਇਹਦੇ ਫੱਟੀ ਫੜੀ ਹੋਈ ਆ। ਜਦੋਂ ਕਿਤੇ ਇਹਨਾਂ ਨੇ ਬਹਿਣਾ ਹੁੰਦਾ ਤਾਂ ਇਸ ਫੱਟੀ ਦੇ ਉੱਤੇ ਬਹਿ ਜਾਂਦੇ ਨੇ, ਜੇ ਸੌਣਾ ਤਾਂ ਇਸੇ ਫੱਟੀ ਦਾ ਇਹ ਸਿਰਹਾਣਾ ਲਾ ਲੈਂਦੇ ਨੇ। ਮੋਢੇ ਤੇ ਸੰਤਾਲੀ ਆ, ਲੱਕ ਤੇ ਸੱਜੇ ਪਾਸੇ ਇਹਨੇ ਚਾਕੂ ਬੰਨਿਆ ਹੋਇਆ ਤੇ ਪੂਰੀਆਂ ਬੁਲਟ ਦੇ ਨਾਲ, ਰੌਂਦਾਂ ਦੇ ਨਾਲ ਇਹਦੇ ਲੱਕ ਦੇ ਉੱਤੇ ਪਟਾ ਬੰਨਿਆ ਹੋਇਆ ਗੋਲੀਆਂ ਦਾ, ਸੰਤਾਲੀ ਦੀਆਂ ਗੋਲੀਆਂ ਬੰਨੀਆਂ ਹੋਈਆਂ ਨੇ, ਪਟਾ ਆਪਦੇ ਲੱਕ ਤੇ ਬੰਨਿਆ ਹੋਇਆ। ਤੇ ਪੈਰਾਂ ਦੇ ਵਿੱਚ ਚੱਪਲਾਂ ਨੇ, ਜਿਹੜੇ ਟਾਇਰ ਹੁੰਦੇ ਨੇ ਗੱਡੀਆਂ ਦੇ, ਉਹਨਾਂ ਟਾਇਰਾਂ ਤੋਂ ਜਿਹੜੀਆਂ ਬਣਾਈਆਂ ਹੁੰਦੀਆਂ ਚੱਪਲਾਂ ਨੇ, ਉਹ ਪਾਈਆਂ ਹੋਈਆਂ ਨੇ ਇਹਦੇ। ਸੇਵਕਾ ਸੁੱਖ ਹੋਵੇ ਤਾਂ ਚੰਗੀ ਗੱਲ ਆ। ਆਲੇ ਦੁਆਲੇ ਤੁਸੀਂ ਦੇਖ ਲਓ ਕਿਹੋ ਜਿਹਾ ਮਾਹੌਲ ਆ, ਨਾ ਕੋਈ ਆਵਾਜ਼ ਨਾ ਕੁਛ ਹੋਰ। ਇਧਰਲੇ ਪਾਸੇ ਵੀ ਦੇਖੋ, ਸਾਰਾ ਸੁੰਨਾ ਹੀ ਆ ਕੰਮ। ਇੱਕ ਆ ਪਿਆ ਭਾਈ। ਸਲਾਮ।
ਇਹਦੇ ਵੀ ਭਾਈ ਢਿੱਡ ਤੇ ਸੰਤਾਲੀ ਆ। Can you please move it? Yes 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 yes. ਇਹਦੇ ਭਾਈ ਢਿੱਡ ਤੇ ਸੰਤਾਲੀ ਪਈ ਸੀ ਤੇ ਇੱਕ ਉਹ ਚੜਿਆ ਬੈਠਾ ਬੰਦਾ ਉੱਤੇ, ਉਹ ਦੇਖੋ। ਪਰ ਮੈਂ ਪਤਾ ਕੀਤਾ ਇਹਨਾਂ ਬਾਰੇ, ਕਹਿੰਦੇ ਇਹ ਬੰਦੇ ਨੂੰ ਮਾਰਦੇ ਨਹੀਂ ਹੈਗੇ, ਬਸ ਸਮਾਨ ਸਮੂਨ ਖੋਹ ਲੈਂਦੇ ਨੇ। Yes yes yes, I have seen that. Good good. ਤੇ ਮੈਂ ਹੀ ਕਹਿੰਦਾ ਸੀ ਬਈ ਮੈਂ ਪਤਾ ਕੀਤਾ ਨਾ ਬੰਦਿਆਂ ਬਾਰੇ ਵੀ ਇਹ ਬੰਦਿਆਂ ਨੂੰ ਮਾਰਦੇ ਨਹੀਂ ਹੈਗੇ, ਸਮਾਨ ਸਮੂਨ ਖੋਹ ਲੈਂਦੇ ਨੇ। ਤੇ ਹੁਣ ਤਾਂ ਸੇਵਕਾ ਇਹ ਦਿਲ ਨੂੰ ਤਸੱਲੀ ਦੇਣ ਵਾਲੀ ਗੱਲ ਕਰ ਰਿਹਾ ਮੈਂ ਆਪਦੇ ਆਪ ਨੂੰ। ਤੇ ਹੁਣ ਆਪਾਂ ਹੋਰ ਡੂੰਘੇ 'ਚ ਚੱਲੇ ਆ। ਰਾਹ ਦੇ ਵਿੱਚ ਬੰਦੇ ਪਏ ਨੇ ਤੇ ਪੂਰਾ ਬਈ ਇਹ ਤਾਂ ਦੂਜੇ ਲੋਟ ਬਣਾਈ ਬੈਠੇ ਨੇ, ਜਿਹੜੇ ਉਹ ਕਿਹੜਾ ਡਾਕੂ ਹੁੰਦਾ ਸੀ, ਵੀਰੱਪਣ, ਉਹ ਮਾਹੌਲ ਇੱਧਰਲੇ ਪਾਸੇ ਚੰਬਲ ਦੀ ਘਾਟੀ ਵਾਲਾ। ਲਓ ਜੀ, ਮੈਨੂੰ ਲੱਗਦਾ ਆਪਾਂ ਪਹੁੰਚ ਗਏ ਕਿਸੇ ਥਾਂ ਦੇ ਉੱਤੇ। ਇੱਥੇ ਬੀਬੀਆਂ ਫਿਰਦੀਆਂ ਨੇ। ਓਏ ਹੋਏ, ਕੰਡੇ ਕੰਡੇ ਕੰਡੇ। ਪਹੁੰਚ ਗਏ ਬਈ, ਪਹੁੰਚ ਗਏ। ਸਾਰਾ ਨਾਨਕਾ ਮੇਲ ਆਇਆ ਹੋਇਆ। ਆਹ ਦੇਖੋ, ਲੈ ਭਾਈ, ਮੈਂ ਕਹਿੰਦਾ ਮੇਰੀ ਵੀ ਵੇਟ ਕਰੀ ਜਾਂਦੇ ਸੀ, ਪਤੰਦਰ ਖੜੇ ਹੋ ਗਏ। ਅੱਛਾ, From which side they all are?
Uh, most of them, they are from the father side, but a few of them you can, we will see later on.
Okay.
They, they wear a shell belt here.
Oh. Okay okay okay. ਇਹ ਭਾਈ ਸਾਰੇ ਮੁੰਡੇ ਵਾਲੇ ਪਾਸਿਓਂ ਨੇ। ਲਓ ਜੀ, ਫੰਕਸ਼ਨ ਇਹਨਾਂ ਦਾ ਸ਼ੁਰੂ ਹੋ ਗਿਆ। ਤੇ ਜਿਹੜਾ ਸਾਹਮਣੇ ਆਹ ਬਾਈ ਖੜਾ ਜਿਹਦੇ ਮੋਢੇ ਦੇ ਉੱਤੇ ਮਾਸ ਰੱਖਿਆ ਹੋਇਆ, ਖੱਲ ਰੱਖੀ ਹੋਈ ਆ, ਇਹ ਜੰਪਿੰਗ ਕਰੂਗਾ। ਇਧਰਲੇ ਪਾਸੇ ਨਦੀ ਚੱਲਦੀ ਆ, ਫਿਲਹਾਲ ਨਦੀ ਸੁੱਕੀ ਹੋਈ ਆ, ਪਰ ਇਹ ਇਹੋ ਜਿਹੇ ਫੰਕਸ਼ਨ ਆਪਦੇ ਨਦੀ ਦੇ ਕਿਨਾਰੇ ਤੇ ਕਰਦੇ ਹੁੰਦੇ ਨੇ। ਸਾਰਿਆਂ ਦੇ ਹੱਥਾਂ ਦੇ ਵਿੱਚ ਛਟੀਆਂ ਫੜੀਆਂ ਹੋਈਆਂ ਨੇ ਤੇ ਇੱਕ ਦੂਜੇ ਦੇ ਮਾਰਨਗੀਆਂ ਵੀ ਇਹ। ਦੇਖਦੇ ਆ ਕਿਵੇਂ ਮਾਰਦੇ ਨੇ ਯਾਰ। ਬਾਕੀ ਇਹਨਾਂ ਦੇ ਹੱਥਾਂ ਦੇ ਵਿੱਚ ਸਿੰਗ ਫੜੇ ਹੋਏ ਨੇ ਤੇ ਸਿੰਗਾਂ ਦੇ ਨਾਲ ਇਹ ਤੂਤਰੂ ਜੇ ਵਜਾ ਰਹੇ ਨੇ। ਓਏ ਹੋਏ ਹੋਏ, ਓ ਓਏ ਯਾਰ, ਇਹ ਬਾਈ ਦੇ ਹੱਥ ਦੇ ਵਿੱਚ ਬਾਈ ਛਟੀ ਫੜੀ ਹੋਈ ਆ ਤੇ ਛਟੀਆਂ ਦੇ ਨਾਲ ਇਹ ਕੁੜੀਆਂ ਨੂੰ ਕੁੱਟਦੇ ਨੇ। ਉਹਨਾਂ ਦੇ ਯਾਰ ਮੈਂ ਕਹਿੰਦਾ ਲਾਸ਼ਾਂ ਵੀ ਪੈ ਗਈਆਂ ਪਿਛਲੇ ਪਿੰਡੇ ਤੇ। ਉਹ ਦੇਖੋ ਯਾਰ, ਭੱਜ ਭੱਜ ਕੇ ਮੂਹਰੇ ਹੁੰਦੀਆਂ ਨੇ ਵੀ ਮੇਰੇ ਮਾਰ ਛਟੀ। ਇਹ ਇਹ ਕੋਈ ਮਜ਼ਾਕ ਨਹੀਂ ਹੈਗਾ ਬਈ। ਉਹ ਤੇਰੀ ਐ ਸਿਸਟਮ ਆ। ਪਰਲੇ ਪਾਸੇ ਵੀ ਚੱਲ ਰਿਹਾ ਕੰਮ, ਮੈਂ ਤੁਹਾਨੂੰ ਉਧਰ ਵੀ ਦਿਖਾ ਕੇ ਲੈ ਕੇ ਆਉਣਾ। ਓਏ ਹੋਏ। ਆਹ ਨਦੀ ਆ ਜਿੱਥੇ ਆਪਾਂ ਫਿਰਦੇ ਆ ਫਿਲਹਾਲ, ਇੱਥੇ ਰੇਤਾ ਹੀ ਰੇਤਾ ਪਿਆ। ਕੁੜੀਆਂ ਆਪਸ 'ਚ ਮੂਹਰੇ ਹੋ ਹੋ ਕੇ ਛਟੀਆਂ ਖਾਂਦੀਆਂ ਨੇ ਵੀ ਸਾਡੇ ਮਾਰ। ਓਏ ਹੋਏ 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 ਹੋਏ, ਇਹ ਤਾਂ ਛਿੱਲ ਕੇ ਰੱਖਤੀਆਂ ਯਾਰ ਕੁੜੀਆਂ। ਓਏ, ਇਹ ਤਾਂ ਕਿਹੜਾ ਵਿਆਹ ਭਾਈ। ਮੈਂ ਤੁਹਾਨੂੰ ਦਿਖਾਵਾਂ ਕਿਸੇ ਕੁੜੀ ਦਾ ਪਿੰਡਾ। ਓ ਯਾਰ, ਇਹਦਾ ਬਹੁਤ ਖਤਰੇ ਵਾਲਾ ਮਾਹੌਲ ਆ ਸੇਵਕਾ। ਐ ਇੱਥੇ ਵਿਆਹ ਕਰਨੇ ਕਿਹੜਾ ਸੌਖੇ ਪਏ ਨੇ। ਮੈਂ ਪੁੱਛਦਾ ਬਾਈ ਨੂੰ ਵੀ ਕੁੜੀਆਂ ਨੂੰ ਮਾਰਦੇ ਕਿਉਂ ਨੇ ਇਹ? ਆਹ ਦੇਖੋ, ਆਹ ਕੁੜੀ ਦਾ ਹੁਣ ਤੁਸੀਂ ਪਿੰਡਾ ਦੇਖੋ, ਇਹ ਆਹ ਦੇਖੋ ਸਾਰਾ ਛਿੱਲਿਆ ਪਿਆ ਨਾ, ਐਵੇਂ ਮਾਰ ਮਾਰ ਕੇ ਛਟੀਆਂ ਐਵੇਂ ਦਾ ਕਰਤਾ ਸਰੀਰ ਸਾਰਿਆਂ ਦਾ। ਓਏ ਧੰਨ ਜਿਗਰਾ ਭਾਈ ਇਹਨਾਂ ਦਾ ਯਾਰ। ਓਏ ਬਾਈ, ਇਹਦਾ ਬਹੁਤ ਜ਼ਿਆਦਾ ਦਰਦਨਾਕ ਮਾਹੌਲ ਆ ਯਾਰ। ਕਹਿਣ ਨੂੰ ਤਾਂ ਵਿਆਹ ਇਹ, ਪਰ ਯਾਰ ਕੁੜੀਆਂ ਦੇ ਨੰਗੇ ਪਿੰਡਿਆਂ ਦੇ ਉੱਤੇ ਉਹ ਛਟੀਆਂ ਮਾਰ ਰਹੇ ਨੇ, ਤੂਤ ਦੀਆਂ ਛਟੀਆਂ। ਆਵਾਜ਼ਾਂ ਦੇਖੋ ਕਿਵੇਂ ਆ ਰਹੀਆਂ ਨੇ। ਤੇ ਬਾਈ ਉਹਨਾਂ ਦੇ ਐਡੇ ਐਡੇ ਜ਼ਖਮ ਕਰਤੇ, ਐਨੇ ਡੂੰਘੇ ਡੂੰਘੇ ਯਾਰ। ਹੁਣ ਇਹ ਕਿਉਂ ਮਾਰ ਰਹੇ ਨੇ, ਮੈਂ ਤੁਹਾਨੂੰ ਦੱਸਦਾ ਵੀ ਮਾਹੌਲ ਕੀ ਆ। ਜਿਹੜੀ ਆਹ ਕੁੜੀ ਆਈ ਆ ਜਿਹਦੇ ਸਿਰ ਤੇ ਬੰਨਿਆ ਹੋਇਆ, ਓ ਯਾਰ ਓਏ, ਇਹ ਤਾਂ ਤੁਸੀਂ ਕਹੋਗੇ ਯਾਰ ਕੀ ਦਿਖਾਤਾ, ਇਹ ਤਾਂ ਸਾਨੂੰ ਨਾ ਹੀ ਦਿਖਾਉਂਦਾ। ਉਹ ਯਾਰ ਮੈਂ ਇਹ ਹੈਰਾਨ ਆ ਵੀ ਇਹ ਇਹ ਲੋਕ ਦਰਦ ਕਿਉਂ ਨਹੀਂ ਮੰਨ ਰਹੇ ਯਾਰ, ਕਿਸੇ ਦੇ ਮੂੰਹ ਚੋਂ ਸੀ ਨਹੀਂ ਨਿਕਲ ਰਹੀ। ਆਹ ਦੇਖੋ, ਦਿਖਾਵਾਂ ਕੁੜੀ ਦਾ ਖੂਨ ਨਿਕਲਿਆ ਹੋਇਆ, ਆਹ ਦੇਖੋ ਬਈ। ਓਏ ਯਾਰ, ਇਹ ਤਾਂ ਕੀ ਦਿਖਾਤਾ ਪਤੰਦਰੋਂ, ਇਹ ਕਾਹਦਾ ਵਿਆਹ, ਇਹ ਤਾਂ ਜ਼ੁਲਮ ਹੀ ਆ ਨਿਰਾ। ਉਧਰਲੇ ਪਾਸੇ ਵੀ ਇੱਕ ਲੱਗਿਆ ਹੋਇਆ ਮੁੰਡਾ ਕੁੜੀਆਂ ਨੂੰ ਕੁੱਟਣ। ਲੈ ਤੁਹਾਨੂੰ ਥੋੜਾ ਜਿਹਾ ਨੇੜੇ ਦਿਖਾਉਣਾ, ਉੱਥੇ ਥੋੜਾ ਜਿਹਾ ਗਾਹ ਪਿਆ ਹੋਇਆ ਸੀ। ਇਹ ਹੁਣ ਉਹ ਤੂਤਰੂ ਜਿਹਾ ਵਜਾਉਂਦੀ ਆ, ਉਸ ਤੋਂ ਬਾਅਦ ਫਿਰ ਮੁੰਡਾ ਇਹਨੂੰ ਮਾਰੂਗਾ। ਇਹ ਮਾਰਿਆ ਨਹੀਂ ਇਹਨੇ, ਖਾ ਖੂ ਗਈ ਪਹਿਲਾਂ ਉਹ।
ਮੈਂ ਆਪਦੇ ਪਹਿਲਾਂ ਗਾਈਡ ਕੋਲ ਜਾਵਾਂ ਵੀ ਕਿਉਂ ਮਾਰਦੇ ਨੇ ਭਾਈ ਇਹ ਇੱਕ ਦੂਜੇ ਨੂੰ। So brother, they are beating to the girls. What is the reason why they are beating?
So those the one the, the one who, who whip them, those are the recently jumper.
They yes.
The one- they are waiting for marriage or engagement. So the whipping means that the girls are showing them how they are strong to the family of the boy,
Okay. Oh,
to show them how they love him and to show them how they are strong to the others.
okay, so they are they are just uh, girls are showing the love to the man, like for how much we can love to you.
Boy,
We can Oh, the person and the man who are they are beating, they all are bull jumpers.
Yeah, and how to express their love and to show to the, to the other family how they are strong. They re- they already jump, recently jumper. Yeah, they are waiting for engagement.
Okay, okay. So now we will see the new jumpers as well.
As well, I show you, he was around here.
Okay, that one, the person. Okay, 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 okay.
Uh,
Oh. So with which uh, with the who girl they will uh, marry?
So those are only relative here. So the father will look in the, in the different village.
Okay. ਯਾਰ, ਹੁਣ ਮੈਂ ਪਤਾ ਕਰਕੇ ਆਇਆ ਵੀ ਇਹ ਮੁੰਡੇ ਕੁੜੀਆਂ ਨੂੰ ਮਾਰਦੇ ਕਿਉਂ ਨੇ। ਵੈਸੇ ਮੈਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਇਹ ਸਮਝਾਤਾ, ਮਾੜਾ ਜਿਹਾ ਫੇਰ ਥੋੜਾ ਜਿਹਾ ਬਰੀਫ ਦੇ ਵਿੱਚ ਸਮਝਾ ਦਿੰਨਾ, ਕਿਉਂਕਿ ਮੈਨੂੰ ਵੀ ਹੁਣ ਚੰਗੀ ਤਰ੍ਹਾਂ ਸਮਝ ਲੱਗ ਗਿਆ। ਜਿਹੜਾ ਮੁੰਡਾ ਹੁੰਦਾ ਉਹ ਬਲਦਾਂ ਦੇ ਉੱਪਰ ਦੀ ਛਾਲ ਮਾਰਦਾ, ਛਾਲ ਮਾਰ ਕੇ ਜਦੋਂ ਉਹ ਟੈਸਟ ਪਾਸ ਕਰ ਗਿਆ, ਉਹ ਵਿਆਹ ਕਰਾਉਣ ਜੋਗਾ ਹੋ ਗਿਆ। ਫਿਰ ਉਹ ਵਿਆਹ ਕਰਾਉਣ ਵਾਲਾ ਮੁੰਡਾ ਇੱਥੇ ਆ ਜਾਂਦਾ, ਕੁੜੀ ਦੀਆਂ ਸਹੇਲੀਆਂ ਇੱਥੇ ਆ ਜਾਂਦੀਆਂ ਨੇ ਤੇ ਕੁੜੀ ਦੀਆਂ ਸਹੇਲੀਆਂ ਉਹਨੂੰ ਇਹ ਸ਼ੋਅ ਕਰਦੀਆਂ ਨੇ ਵੀ ਅਸੀਂ ਇੰਨੀਆਂ ਸਟਰੋਂਗ ਆ, ਤੇਥੋਂ ਇੰਨੀ ਮਾਰ ਖਾ ਸਕਦੀਆਂ, ਤਾਂ ਸਾਡੀ ਜਿਹੜੀ ਭੈਣ ਆ ਤੇਰੇ ਨਾਲ ਵਿਆਹ ਕਰਾਊਗੀ ਉਹ ਵੀ ਭਾਈ ਬਹੁਤ ਸਟਰੋਂਗ ਹੋਊਗੀ। ਮਤਲਬ ਉਹ ਕੁੜੀਆਂ, ਕੁੜੀ ਦੀਆਂ ਸਹੇਲੀਆਂ ਆਪਦਾ ਪਿਆਰ ਸ਼ੋਅ ਕਰਦੀਆਂ ਨੇ ਮੁੰਡੇ ਵਾਲਿਆਂ ਨੂੰ ਲੈ ਕੇ। ਇਹ ਇਹਨਾਂ ਦਾ ਪਿਆਰ ਕਰਨ ਦਾ ਇੱਕ ਤਰੀਕਾ। ਇਹ ਨਹੀਂ ਹੈਗਾ ਵੀ ਜੇ ਉੱਥੇ ਮਾਰ ਖਾ ਰਹੀਆਂ ਨੇ ਤਾਂ ਉਹ ਵੀ ਆ ਕੇ ਇੱਥੇ ਮਾਰ ਖਾਊਗੀ। ਮਤਲਬ ਦਰਦ ਝੱਲ ਸਕਦੀਆਂ ਨੇ, ਔਖੇ ਚੰਗੇ ਮਾੜੇ ਟਾਈਮ ਦੇ ਵਿੱਚ ਉਹਦਾ ਪੂਰਾ ਐਂਡ ਤੱਕ ਉਹ ਸਾਥ ਦੇ ਸਕਦੀਆਂ ਨੇ। ਵੀ ਜੇ ਉਹ ਉਹਦੇ ਪਿੱਛੇ ਤੂਤ ਦੀਆਂ ਛੱਟੀਆਂ ਖਾ ਕੇ ਆਪਦੇ ਪਿੰਡੇ ਤੇ ਲਾਸ਼ਾਂ ਪਵਾ ਲੀਆਂ ਤੇ ਉਹ ਸੀ ਦੀ ਆਵਾਜ਼ ਨਹੀਂ ਕਰ ਰਹੀਆਂ, ਤਾਂ ਉਹਦੇ ਪਿੱਛੇ ਉਹ ਕਿੰਨਾ ਦੁੱਖ ਝੱਲ ਲੈਣਗੇ। ਤਾਂ ਇਹ ਪਿਆਰ ਕਰਨ ਦਾ ਇੱਕ ਇਹਨਾਂ ਦਾ ਤਰੀਕਾ। ਭਾਈ ਇੱਥੇ ਤਾਂ ਲੈਲਾ ਮਜਨੂ, ਹੀਰ ਰਾਂਝਾ, ਸੋਹਣੀ ਮਹੀਵਾਲ, ਸੱਸੀ ਪੁੰਨੂ, ਰੋਮੀਓ ਜੂਲੀਅਟ ਸਾਰੇ ਫੇਲ ਹੋ ਗਏ ਬਾਈ। ਆਹ ਚੀਜ਼ ਬਹੁਤ ਖਤਰਨਾਕ ਮੈਂ ਦੇਖ ਲਈ ਅੱਜ, ਤੇ ਜਦੋਂ ਵੱਜਦਾ ਉਹਦੇ ਸੀ ਸੀ ਮੇਰੇ ਮੂੰਹ ਦੇ ਵਿੱਚੋਂ ਨਿਕਲਦੀ ਸੀ, ਐਡਾ ਮਤਲਬ ਖਤਰਨਾਕ ਮਾਹੌਲ ਆ। ਤੇ ਹੁਣ ਜਿਹੜੇ ਮੁੰਡੇ ਇਹ ਤੁਹਾਨੂੰ ਦਿਖਾਏ ਨੇ, ਇਹ ਸਾਰੇ ਸਿਲੈਕਟਡ ਨੇ ਵਿਆਹ ਕਰਾਉਣ ਵਾਸਤੇ। ਤੇ ਉਦੋਂ ਬਾਅਦ ਜਿਹੜੇ ਮੁੰਡੇ ਹੁਣ ਦੁਬਾਰੇ ਟੈਸਟ ਦੇਣਗੇ, ਉਹ ਇੱਥੇ ਕਿਤੇ ਫਿਰਦੇ ਨੇ, ਉਹ ਬਲਦਾਂ ਨੂੰ ਟੱਪਣਗੇ ਤੇ ਬਹੁਤ ਕੁਝ ਹੁਣ ਕਰਨਗੇ ਇਹ। ਆਪਾਂ ਦੇਖਦੇ ਆ ਸਾਰਾ ਕੀ ਮਾਹੌਲ ਆ। ਇੱਥੇ ਉਹ ਸਿਸਟਮ ਨਹੀਂ ਹੈਗਾ ਭਾਈ ਬਰਾਤ ਆ ਗਈ ਤਾਂ ਪਹਿਲਾਂ ਚਾਹ ਪਕੌੜੇ ਖੋਲ ਦੋ ਤੇ ਪ੍ਰਾਹੁਣਾ ਰੁੱਸ ਜੂ, ਨਹੀਂ ਫੁੱਫੜ ਰੁੱਸ ਜੂ। ਇੱਥੇ ਉਹ ਕੰਮ ਨਹੀਂ ਹੈਗਾ। ਇੱਥੇ ਬਸ ਆਉਣ ਸਾਰ ਮਾਰ ਕੁਟਾਈ ਸ਼ੁਰੂ ਹੋ ਜਾਂਦੀ ਹੈ। ਜਮਾਂ ਆਪਾਂ ਟਾਈਮ ਤੇ ਹੀ ਆਏ ਆ।
ਆਹ ਵੀ ਕੁੜੀਆਂ ਇੱਥੇ ਬੈਠੀਆਂ ਨੇ। ਬਾਕੀ ਇਹਨਾਂ ਦੇ ਵਾਲਾਂ ਦੇ ਉੱਤੇ ਇਹਨਾਂ ਦਾ ਮਤਲਬ ਪਛਾਣ ਇਹ ਆ ਵੀ ਇਹਨਾਂ ਦੇ ਵਾਲਾਂ ਦੇ ਉੱਤੇ ਵੀ ਭਾਈ ਮਿੱਟੀ ਲੱਗੀ ਹੁੰਦੀ ਆ, ਔਰ ਇਹਨਾਂ ਦੀ ਜਿਹੜੀ ਲਾਲ ਰੰਗ ਦੀ ਮਿੱਟੀ ਹੁੰਦੀ ਆ, ਉਹਦੇ ਵਿੱਚ ਘਿਓ ਮੱਖਣ ਮਿਲਾ ਕੇ ਆਪਦੇ ਵਾਲਾਂ ਦੇ ਉੱਤੇ ਲਾ ਲੈਂਦੀਆਂ ਨੇ ਤੇ ਫਿਰ ਇਹਨਾਂ ਨੇ ਸਾਰੀ ਜ਼ਿੰਦਗੀ ਆਪਦੇ ਵਾਲ ਧੋਣੇ ਨਹੀਂ ਹੁੰਦੇ। ਤੁਸੀਂ ਦੇਖੋ ਵੀ ਸਾਰੀ ਜ਼ਿੰਦਗੀ ਇਹ ਆਪਦੇ ਵਾਲ ਐਂ ਲਾ ਕੇ ਰੱਖਣਗੇ। ਤੇ ਇਹ ਸਾਰੀਆਂ ਸਹੇਲੀਆਂ ਨੇ ਭਾਈ ਕੁੜੀ ਦੀਆਂ ਓਏ, ਜਿਹੜੀਆਂ ਆਹ ਝੱਗੇ ਤਾਹਾਂ ਕਰਕੇ ਕੁੱਟ ਖਾ ਕੇ ਹਟੀਆਂ ਨੇ। ਚਲੋ ਭਾਈ, ਆਪਦਾ ਆਪਦਾ ਰਿਵਾਜ ਆ, ਆਪਦਾ ਆਪਦਾ ਕਲਚਰ ਆ। ਤੁਸੀਂ ਤਾਂ ਕਹੋਗੇ, ਤੁਹਾਨੂੰ ਤਾਂ ਐ ਹੋਣਾ ਵੀ ਪਤਾ ਨਹੀਂ ਕਿੱਡਾ ਕੁ ਸੋਹਣਾ ਵਿਆਹ ਦਿਖਾਊਗਾ, ਵੀ ਮਤਲਬ ਰਿਸ਼ਤੇਦਾਰ ਨੇ ਕੁੜੀ ਦੇ। ਚਲੋ ਜੀ, ਦੇਖਦੇ ਆ ਕੀ ਮਾਹੌਲ ਆ। ਆਪਦੇ ਗਾਈਡ ਨੂੰ ਪੁੱਛਦੇ ਆ ਵੀ ਇਦੋਂ ਬਾਅਦ ਹੁਣ ਕੀ ਕਰਨਗੇ ਇਹ। ਲਾਸ਼ਾਂ ਤਾਂ ਪਾਤੀਆਂ, ਠੀਕ ਆ। ਬਾਕੀ ਕੁਛ ਨਾ ਕੁਛ ਮੰਗਦੇ ਨੇ ਖਾਣ ਨੂੰ, ਉਹ ਸਾਰੀ ਜ਼ਿੰਮੇਵਾਰੀ ਆਪਾਂ ਗਾਈਡ ਨੂੰ ਦੇ ਦਿੰਦੇ ਆ। ਤੇ ਗਾਈਡ ਕਹਿੰਦਾ ਹੁੰਦਾ ਵੀ ਜੇ ਕੋਈ ਤੁਹਾਨੂੰ ਕੁਛ ਮੰਗੇ ਜਾਂ ਕੁਛ ਵੀ ਕਰੇ, ਤੁਸੀਂ ਮੇਰੇ ਕੋਲ ਆ ਜਾਣਾ। ਤੇ ਉੱਪਰਲੇ ਪਾਸੇ ਭਾਈ ਕੁਛ ਹੋਰ ਚੱਲੀ ਜਾਂਦਾ ਪ੍ਰੋਗਰਾਮ, ਉਹ ਵੀ ਦੇਖ ਆਈਏ ਆਪਾਂ। ਇਹ ਸਾਰਾ ਕੁਝ ਨਦੀ ਦੇ ਕਿਨਾਰੇ ਤੇ ਕਰਦੇ ਹੁੰਦੇ ਨੇ, ਰਿਵਰ ਸਾਈਡ ਫੰਕਸ਼ਨ ਕਿਹਾ ਜਾਂਦਾ ਇਹਨੂੰ। ਪਰ ਨਦੀ ਇੱਥੇ ਸਾਰੀ ਸੁੱਕੀ ਪਈ ਆ। ਇੱਥੇ ਵੀ ਹੈ ਕੀ ਕੰਡੇ, ਹਾਂ ਹਾਂ।
Yeah.
ਤੇ ਇਧਰਲੇ ਪਾਸੇ ਭਾਈ ਜਿਵੇਂ ਬਟਨਾਂ ਲਾਉਂਦੇ ਹੁੰਦੇ ਨੇ ਮੁੰਡੇ ਦੇ, ਉਵੇਂ ਬਿਠਾਇਆ ਹੋਇਆ ਸੀ। ਆਹ ਦੇਖੋ, ਉਹ ਜਿਵੇਂ ਭਾਬੀਆਂ ਦਿਓਰਾਂ ਦੇ ਅੱਖਾਂ ਦੇ ਵਿੱਚ ਸੁਰਮਾ ਪਾਉਂਦੀਆਂ ਨੇ, ਇੱਥੇ ਭਾਈ ਸੁਰਮਾ ਐ ਪੈਂਦਾ। ਤੁਹਾਨੂੰ ਦਿਖਾਉਣਾ ਮੈਂ ਇਧਰਲੇ ਪਾਸੇ ਦੀ। ਪਤੰਦਰਾਂ ਨੂੰ ਸੌਰੀ ਵੀ ਨਹੀਂ ਕਹਿ ਸਕਦੇ ਵੀ ਕੀ ਪਤਾ ਕੀ ਕਹਿਣਾ ਪੈਂਦਾ, ਪੈਰ ਮਿੱਧਿਆ ਗਿਆ ਉਹਦਾ।
Ya
ਚੱਲ ਪਾ ਦੇ ਹੁਣ। ਅੱਛਾ, ਉਹ ਸਾਲੀ ਹੋਣੀ ਭਾਈ ਇਹਦੀ, ਛੇੜ ਕੇ ਲੰਘ ਗਈ ਇਹਨੂੰ। ਉਹ ਸੁਰਮਾ ਸਰਮਾ ਇਹਦੇ ਵਾਸਤੇ ਬਣਾ ਰਹੀ ਸੀ, ਉਹਦੇ ਉੱਤੇ ਮਿੱਟੀ ਪਾ ਗਈ। They are making paintings, face painting. So he is a ready to marry.
Those are the, the as I told you, the jump recently. So when you can, people can easily recognize that if they have painting, they attend the bull jump ceremony.
Okay okay okay. Oh. ਠੀਕ ਆ, ਉਹੀ ਗੱਲ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ ਬਈ ਬਾਈ ਨੇ ਕਿਹਾ ਬਈ ਇਹ ਰੀਸੈਂਟਲੀ ਮੁੰਡਾ ਟੱਪ ਕੇ ਹਟਿਆ ਤੇ ਉਸ ਤੋਂ ਬਾਅਦ ਇਹਦਾ ਮਤਲਬ ਹੁਣ ਸੁਰਮਾ ਸਰਮਾ ਪੈ ਗਿਆ, ਬਸ ਇਹਦਾ ਵਿਆਹ ਹੋਣਾ, ਪੇਂਟਿੰਗ ਇਹਦੇ ਮੂੰਹ ਤੇ ਲਾ ਦੇਣਗੇ, ਮਤਲਬ ਇੱਥੋਂ ਪਤਾ ਲੱਗ ਜੂ ਵੀ ਇਹ ਮੁੰਡਾ ਵਿਆਹ ਕਰਾਉਣ ਵਾਲਾ ਭਾਈ।
ਲੋ ਜੀ, ਅੱਖਾਂ ਦੇ ਵਿੱਚ ਉਹਦੇ ਪਾਤਾ ਸੁਰਮਾ।
Surma.
ਹਾਂ, ਜਿਹੜੀ ਸੁਰਮਾ ਸੁਰਮਾ ਕਰ ਰਹੀ ਹੈ ਇਹ ਆ ਉਹ। ਕਰਾ ਦਈਏ ਤੇਰੀ ਵੀ ਬੁੱਲ ਸਰਮਣੀ ਹੈਂ, ਵਿਆਹ ਦਈਏ ਤੈਨੂੰ ਵੀ।
Mm. Mm.
ਆਹ ਸਿਸਟਮ ਆ ਬਈ, ਇੱਥੇ ਬਸ ਮੁੰਡੇ ਮੁੰਡੇ ਹੀ ਪਾਉਂਦੇ ਨੇ। ਉਹੀ ਗੱਲ ਬਾਈ ਦੱਸ ਕੇ ਹਟੇ, ਇੱਕ ਪਾਸੇ ਲਾਲ ਰੰਗ, ਇੱਕ ਪਾਸੇ ਚਿੱਟਾ ਰੰਗ, ਇਹਦਾ ਮਤਲਬ ਇਹ ਹੈ ਕਿ ਮੁੰਡਾ ਇਹ ਵਿਆਹਿਆ ਹੋਇਆ। ਜਿਹੜਾ ਧੋਤਰੂ ਵਜਾ ਰਹੇ ਸੀ ਉਹ ਆਹ ਸੀ ਧੋਤਰੂ। ਚਲੋ ਭਾਈ, ਜਿਵੇਂ ਦੱਸ ਕੇ ਹਟਿਆ ਵੀ ਇਹਦੇ ਵੀ ਵਾਲਾਂ ਦੇ ਉੱਤੇ ਮਿੱਟੀ ਲੱਗੀ ਹੋਈ ਆ, ਆ ਜਿਹੜੀ ਨਦੀ ਦੇ ਕਿਨਾਰੇ ਤੋਂ ਮਿਲਦੀ ਆ, ਉਹਦੇ ਵਿੱਚ ਮੱਖਣ ਘਿਓ ਲਾਉਣ ਤੋਂ ਬਾਅਦ ਫਿਰ ਸਾਰੀ ਉਮਰ ਇਹਨਾਂ ਨੇ ਆਪਦੇ ਵਾਲ ਧੋਣੇ ਨਹੀਂ ਹੈਗੇ।
Mm. Balatone.
ਹਾਂ, ਵਾਲ ਧੋਣੇ ਨਹੀਂ।
<laughs>
ਇੱਧਰ ਆ ਖੜੇ ਨੇ, ਇਹ ਬੰਦੇ ਨੇ ਬੁੱਲ ਸਰਮਨ ਜਿਹੜੀ ਜੰਪਿੰਗ ਆ ਉਹ ਹਜੇ ਕਰਨੀ ਆ ਇਹ।
Karniya.
ਹਾਂ, ਇਹਦੇ ਗਲ ਦੇ ਵਿੱਚ ਖੱਲ ਪਾਈ ਹੋਈ ਆ ਬੱਕਰੇ ਦੀ, ਉਹ ਸਾਰਿਆਂ ਨੇ ਕਰ ਲਈ ਬੁੱਲ ਜੰਪਿੰਗ, ਇਹਨੇ ਹਜੇ ਕਰਨੀ ਆ। ਠੀਕ ਆ, ਚੱਲ ਲੈ ਚੱਲੀਏ ਤੈਨੂੰ ਇੰਡੀਆ।
Karniya. Niga. Woi.
ਉੱਥੇ ਵੀ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ, ਲੈ ਚੱਲੀਏ ਤੈਨੂੰ। ਚਲੋ ਭਾਈ,
Kon sapo mo gabe ya yapon.
ਚਲ ਪਾਤਾ ਸੁਰਮਾ।
Surmina. Surma.
ਹਾਂ ਸੁਰਮਾ, ਵੀ ਕਾਲ It ਸੁਰਮਾ, ਸੁਰਮਾ।
Surma. Ah. Ah, gon.
ਆਹ ਦੇਖੋ ਭਾਈ, ਉਹਦੇ ਵੀ ਲਾਤਾ ਮੱਥੇ ਤੇ।
Kobai. Tami.
ਹਾਂ ਸੁਰਮਾ, ਹੂੰ ਸੁਰਮਾ ਸੁਰਮਾ।
Nda surma.
ਚਲੋ ਬਾਈ, ਇਕੱਠ ਜਾ ਹੋਇਆ ਖੜਾ ਮਾੜਾ ਜਿਹਾ।
Sholo bai.
ਬਾਈ ਨੇ ਮੈਨੂੰ ਕਿਹਾ ਸੀ ਵੀ ਆਦਾ ਬੈਗ ਬੂਗ ਬਚਾ ਕੇ ਰੱਖਿਓ। ਚਲੋ ਜੀ, ਅਸਲ ਦੇ ਵਿੱਚ ਜਿਹੜੀ ਥਾਂ ਦੇ ਉੱਤੇ ਆਪਾਂ ਵਿਆਹ ਦੇਖਣ ਆਏ ਹੋਏ ਆ ਨਾ, ਇਹ ਛੋਟੇ ਜਿਹੇ ਦੋ ਕੁ ਪਿੰਡਾਂ ਦਾ ਆਪਸ ਦਾ ਫੰਕਸ਼ਨ ਆ ਤੇ ਪੂਰੇ ਓਮੋ ਵੈਲੀ ਦੇ ਵਿੱਚ ਅੱਡ ਅੱਡ ਥਾਵਾਂ ਦੇ ਉੱਤੇ ਫੰਕਸ਼ਨ ਹੋ ਰਹੇ ਨੇ। ਠੀਕ ਆ, ਹੁਣ ਕੁਛ ਕੁ ਮੁੰਡੇ ਇੱਥੇ ਬੁੱਲ ਜੰਪਿੰਗ ਕਰ ਰਹੇ ਨੇ, ਕੁਛ ਕੁ ਮੁੰਡੇ ਐ ਨਹੀਂ ਪਤਾ ਵੀ ਦਸ ਪਿੰਡ ਪਾਰ ਉਹਨਾਂ ਨੇ ਆਪਦਾ ਫੰਕਸ਼ਨ ਕੀਤਾ ਹੋਵੇ, ਉੱਥੇ ਬੁੱਲ ਜੰਪਿੰਗ ਕਰ ਰਹੇ ਨੇ। ਇਹ ਮਤਲਬ ਜਿਹੜੇ ਪਰਿਵਾਰਾਂ ਦੇ ਵਿੱਚ ਰਿਸ਼ਤਾ ਤੈਅ ਹੋਇਆ, ਇਹ ਦੋ ਪਰਿਵਾਰ ਇੱਥੇ ਇਕੱਠੇ ਹੋਏ ਨੇ, ਪਰ ਸਾਰੇ ਕਿਤੇ ਓਮੋ ਵੈਲੀ ਦੇ ਵਿੱਚ ਹਮਰ ਟਰਾਈਬ ਵਾਲਿਆਂ ਦੇ ਫੰਕਸ਼ਨ ਚੱਲ ਰਹੇ ਨੇ ਵਿਆਹ ਦੇ, ਸਮਝ ਗਏ? ਹੁਣ ਆਪਾਂ ਸਿਰਫ ਇੱਕ ਮੁੰਡਾ ਦੇਖ ਸਕਦੇ ਹਾਂ ਜਿਹੜਾ ਇੱਥੇ ਬੁੱਲ ਜੰਪਿੰਗ ਕਰੂਗਾ, ਉਹ ਕਿਵੇਂ ਕਰਦਾ ਬੁੱਲ ਜੰਪਿੰਗ ਤੇ ਕਿਵੇਂ ਦਾ ਟੈਸਟ ਹੁੰਦਾ। ਉਸ ਤੋਂ ਬਾਅਦ ਫਿਰ ਜਿਹੜੇ ਮੁੰਡੇ ਉਹ ਛਟੀਆਂ ਮਾਰ ਰਹੇ ਨੇ, ਫਿਰ ਉਹ ਵੀ ਉਵੇਂ ਕਰੂਗਾ। ਠੀਕ ਆ, ਕੀ ਹੋ ਗਿਆ? ਰੇਡ ਤਾਂ ਨਹੀਂ ਪੈ ਗਈ ਪਤੰਦਰੋ? ਜਿਹੜੇ ਭਾਈ ਭੱਜ ਕੇ ਜਾ ਰਹੀਆਂ ਨੇ ਇੱਧਰ ਨੂੰ, ਇਹਦਾ ਕਾਰਨ ਪਤਾ ਕੀ ਆ? ਉੱਥੇ ਨਵੀਆਂ ਛਟੀਆਂ ਆਈਆਂ ਨੇ ਤੇ ਤੁਸੀਂ ਦੇਖੋ ਵੀ ਉਹ ਛਟੀਆਂ ਚੱਕ ਰਹੀਆਂ ਨੇ ਵੀ ਵਧੀਆ ਛਟੀ ਮੈਨੂੰ ਮਿਲੇ ਤੇ ਮੇਰੇ ਉਹ ਪਿੰਡੇ ਤੇ ਮਾਰ ਕੇ ਜ਼ਖਮ ਕਰੇ ਤੇ ਫਿਰ ਮੈਂ ਦੱਸਾਂ ਵੀ ਮੈਂ ਤੁਹਾਨੂੰ ਵੱਧ ਪਿਆਰ ਕਰਦੀ ਆ। ਇੰਨਾ ਇਹਨਾਂ ਲੋਕਾਂ ਨੂੰ ਕੁੱਟ ਖਾਣ ਦਾ, ਮਾਰ ਖਾਣ ਦਾ, ਮਤਲਬ ਆਪਦੇ ਰਿਚੁਅਲ ਪਰਫਾਰਮ ਕਰਨ ਦਾ ਪਰਫਾਰਮ ਕਰਨ ਦਾ ਚਾਅ ਇਹਨਾਂ ਲੋਕਾਂ ਨੂੰ। ਓਏ ਹੋਏ ਹੋਏ ਹੋਏ, ਵਿੱਚ ਜੇ ਮੈਨੂੰ ਵੀ ਅੱਖਾਂ ਕੱਢਦੀਆਂ ਨੇ, ਮੇਰੇ ਨਾਲ ਧਰ ਦੇਣ ਛਟੀ ਕੋਈ, ਮੈਂ ਤਾਂ ਮੂੰਹ 'ਚ ਫੂਕ ਜੀ ਭਰ ਜਾਣੀ ਆ, ਜਿਵੇਂ ਖੁੰਗਰੀ ਵੱਜਦੀ ਹੁੰਦੀ ਸੀ। ਜਿਨ੍ਹਾਂ ਦੇ ਖੁੰਗਰੀ ਵੱਜੀ ਹੋਣੀ ਦਰਖਤ ਤੋਂ ਉਤਰਨ ਲੱਗੇ, ਉਹਨਾਂ ਨੂੰ ਪਤਾ ਹੋਣਾ। ਤੇ ਇਧਰਲੇ ਪਾਸੇ ਇਹਨਾਂ ਦੇ ਭਾਈ ਸੰਤਾਲੀਆਂ ਦੱਬੀ ਗੱਦਿਆਂ ਥੱਲੇ ਇਹਨਾਂ ਦੇ ਗਾਰਡ ਪਏ ਨੇ। ਇਹ ਇਹਨਾਂ ਦੇ ਸਾਰੇ ਹਮਰ ਟਰਾਈਬ ਵਾਲੇ ਬੰਦੇ ਨੇ।
Yosef, so ha- have you ever seen this before?
Yeah, yeah.
You have seen this?
Yeah, I have.
It's very dangerous, bro.
Yeah, it's very dangerous.
<laughs> You in in your uh, like in your religion, in your culture, there is no nothing like this.
Yeah, yeah, no, On the tribes.
This is in, only in the tribals. Only Hamer tribe.
One Hamer tribe. Yeah.
ਓ ਲੈ ਭਾਈ, ਬਾਈ ਕਹਿੰਦਾ ਵੀ ਮੈਂ ਤਾਂ ਇਹ ਚੀਜ਼ਾਂ ਪਹਿਲਾਂ ਵੀ ਦੇਖੀਆਂ ਹੋਈਆਂ ਨੇ। ਤੇ ਆ ਵੀ ਇਹਦੇ ਹੱਥ ਦੇ ਵਿੱਚ ਛਟੀ ਫੜੀ ਹੋਈ ਆ, ਤੂਤ ਦੀ ਛਟੀ ਆ ਬਾਈ ਯਾਰ, ਕੋਈ ਮਜ਼ਾਕ ਥੋੜੀ ਆ ਵੀ ਐ ਮਾਰ ਕੇ ਤੇ ਟੁੱਟ ਜੂਗੀ ਕਿਸੇ ਦੇ। ਜਿਹਦੇ ਵੱਜਦੀ ਆ, ਇੰਨਾ ਮਾਸ ਲਾਹ ਕੇ ਲੈ ਜਾਂਦੀ ਆ ਨਾਲੋਂ। ਓ ਵਾਟ ਅ ਸ਼ਾਟ! ਬਾਕੀ ਜਿਹੜੇ ਮੁੰਡਿਆਂ ਦਾ ਹੁਣ ਵਿਆਹ ਹੋਣਾ ਤੇ ਉਹ ਸਾਰੇ ਲਾੜੇ ਭਾਈ ਇਧਰਲੇ ਪਾਸੇ ਤਿਆਰ ਕਰਤੇ। ਚਾਰ ਜਣੇ ਨੇ, ਇੱਕ, ਦੋ, ਤਿੰਨ, ਚਾਰ। ਇਹ ਸਾਰੇ ਬੁੱਲ ਸਰਮਣੀ ਜਿਹੜੀ ਜੰਪਿੰਗ ਹੁੰਦੀ ਆ, ਉਹ ਇਹਨਾਂ ਨੇ ਕਰ ਲਈ। ਬਸ ਹੁਣ ਇਹਨਾਂ ਨੇ ਆਪਦਾ ਘਰ ਵਸਾਉਣਾ ਕੁੜੀਆਂ ਨੂੰ ਕੁੱਟਣ ਤੋਂ ਬਾਅਦ। ਇਹ ਰਿਚੁਅਲ ਨੇ ਇਹਨਾਂ ਦੇ। ਅਮ ਕੋਈ ਇੱਥੇ ਬੈਂਡ ਬਾਜਾ ਨਹੀਂ, ਆਪਦੀਆਂ ਇਹਨਾਂ ਦੇ ਧੂਤਰੂ ਨੇ, ਉਹ ਇਹ ਵਜਾਉਂਦੇ ਨੇ। ਆਹ ਪੇਂਟਿੰਗ ਹੋ ਰਹੀ ਐ ਐਵੇਂ। ਬਾਕੀ ਇਹਨਾਂ ਦੇ ਗਲਾਂ ਦੇ ਵਿੱਚ ਨਾ ਜਿਵੇਂ ਆਹ ਬੁਰਸ਼ ਜਿਹਾ ਨਹੀਂ ਹੁੰਦਾ ਬਾਈ, ਉਹ ਕੱਸ ਕੇ ਪਾਇਆ ਹੁੰਦਾ, ਪੂਰਾ ਕੱਸ ਕੇ। ਉਹਦੇ ਵੀ ਪਾਇਆ ਹੋਇਆ ਬਾਈ ਦੇ, ਜਿਵੇਂ ਇਹਦੇ ਵੀ ਪਾਇਆ ਹੋਇਆ। ਔਖਾ ਕੰਮ ਆ। ਮੇਰਾ ਤਾਂ ਦੇਖ ਕੇ ਹੀ ਐ ਜੇ ਹੋ ਗਿਆ ਬਾਈ, ਉਹ ਇੰਨਾ ਕਿਵੇਂ ਮਾਰੀ ਜਾਂਦੇ ਨੇ। ਪਰ ਇਹਨਾਂ ਦਾ ਕਲਚਰ ਆ ਬਾਈ, ਇਹੀ ਤਾਂ ਆਪਾਂ ਦੇਖਣ ਆਏ ਸੀ। ਓਕੇ, ਆ ਦੇਖੇ ਜਿਵੇਂ ਆਹ ਬਾਈ ਬੈਠਾ, ਇਹਦੇ ਵੀ ਦਾਤਣ ਚੱਬੀ ਜਾਂਦਾ ਇਹ। ਇਹਦੇ ਸਿਰ ਤੇ ਵੀ ਮਣਕਿਆਂ ਵਾਲੀ ਉਹ ਲੱਗੀ ਹੋਈ ਆ ਪੱਟੀ, ਸਾਈਡ ਤੇ ਸੰਤਾਲੀ ਪਈ ਆ ਤੇ ਪਿੱਛੇ ਇਹਨੇ ਅ, ਘੁੱਗੀ ਦਾ ਫੰਗ ਟੰਗਿਆ ਹੋਇਆ। ਇੱਕੋ ਹੀ ਮੌਕਾ ਦਿੰਦੇ ਨੇ ਮਾਰਨ ਵਾਸਤੇ। ਜੇ ਉਦੋਂ ਵਧੀਆ ਟਿਕਾ ਕੇ ਲੱਗੀ ਸੱਟ, ਫੇਰ ਤਾਂ ਉਹਨੂੰ ਉਹ ਵਧੀਆ ਮੰਨਦੀਆਂ ਨੇ। ਜੇ ਮਾੜਾ ਜਿਹਾ ਵੀ ਚੂਕ ਗਿਆ ਉਹ, ਵਧੀਆ ਸੱਟ ਉਹਦੇ ਕੋਲ ਨਾ ਵੱਜੀ, ਫਿਰ ਉਹਨੂੰ ਟਿੱਚਰ ਕਰਕੇ ਜਾਂਦੀਆਂ ਨੇ। ਫਿਰ ਮੁੰਡਾ ਸਾਰੇ ਸਾਹਮਣੇ ਪਿੰਡ 'ਚ ਆਪਦੀ ਬੇਇੱਜ਼ਤੀ ਮੰਨਦਾ। ਯਾਰ ਮੈਂ ਕਹਿੰਦਾ ਯਾਰ, ਰੱਬ ਨੇ ਕੁੜੀਆਂ ਬਣਾਈਆਂ ਹੀ ਕਸ਼ਟ ਝੱਲਣ ਵਾਸਤੇ ਨੇ ਯਾਰ। ਹੁਣ ਉਹਦੇ ਪਊਗਾ ਆ ਉਹਦੇ ਉਹ ਕਰਤੀ ਉਹਦੀ ਵੀ ਬੇਇੱਜ਼ਤੀ। ਆਹ ਫੜ, ਕਹਿੰਦੀ ਦੂਜਾ। ਤੁਸੀਂ ਇਹਦੇ ਮ, ਇਹ ਹੁਣ ਤੂਤਰੂ ਵਜਾਊ। ਆਹ ਲੈ, ਕਹਿੰਦੀ ਵੱਜਿਆ ਨਹੀਂ ਤੇਥੋਂ ਚੱਜ ਨਾਲ। ਹੁਣ ਆ ਕੁੜੀ ਆ ਗਈ, ਹੁਣ ਇਹਦੇ ਵੱਜੂਗਾ ਪਤਾ ਨਹੀਂ ਨਾ। ਚੱਲ ਉਹ ਸੇਵਕਾ, ਅਸਲੀ ਕੰਮ ਤਾਂ ਖਤਰੇ ਵਾਲਾ ਇਹੀ ਆ।
ਲੋ ਜੀ, ਇਹਨਾਂ ਦੇ ਵਿਆਹ ਦੇ ਫੰਕਸ਼ਨ ਦੇ ਵਿੱਚ ਹੋਰ ਬੰਦੇ ਵੀ ਸ਼ਾਮਲ ਹੋ ਗਏ ਭਾਈ। ਉਹ ਦੇਖੋ ਸਾਹਮਣੇ ਅੰਗਰੇਜ਼, ਦੋ ਕੁ ਅੰਗਰੇਜ਼ ਉਧਰਲੇ ਪਾਸੇ ਨੇ, ਦੋ ਕੁ ਅੰਗਰੇਜ਼ ਉਹ ਗਾਈਡ ਦੇ ਪਿਛਲੇ ਪਾਸੇ ਖੜੇ ਨੇ। ਇਹ ਕਢਾਉਣਗੇ ਚੀਕਾਂ। ਹੁਣ ਅੰਗਰੇਜ਼ ਤਾਂ ਕਹਿਣਗੇ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ, ਹਿਊਮਨ ਰਾਈਟਸ ਦੇ ਖਿਲਾਫ ਹੋ ਰਿਹਾ। ਸਾਰੀ ਉਮਰ ਪੂਰੀ ਦੁਨੀਆ ਤੇ ਇਹਨਾਂ ਨੇ ਅਤਿਆਚਾਰ ਕੀਤਾ ਅੰਗਰੇਜ਼ਾਂ ਨੇ, ਅੱਜ ਇਹ ਹਿਊਮਨ ਰਾਈਟਸ ਸਿਖਾ ਰਹੇ ਨੇ ਆਪਾਂ ਨੂੰ। ਜਿਨ੍ਹਾਂ ਦੇ ਮੂੰਹ ਤੇ ਪੇਂਟਿੰਗ ਕੀਤੀ ਹੋਈ ਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ ਵੀ ਇਹ ਸਾਰੇ ਵਿਆਹੁਣ ਵਾਲੇ ਮੁੰਡੇ ਨੇ, ਵਿਆਹੇ ਗਏ, ਮਤਲਬ ਇਹ ਸਮਝ ਸਕਦੇ ਹੋ। ਮੈਂ ਬਾਈ ਨੂੰ ਇਹਨਾਂ ਦੀ ਏਜ ਪੁੱਛੀ, ਕਹਿੰਦੇ ਵੀ ਏਜ ਕੋਈ ਇਹਨਾਂ ਦੀ ਕਨਫਰਮ ਨਹੀਂ ਹੈਗੀ, ਪਰ ਸਾਰੇ ਇਹ ਵੀਹ ਸਾਲ ਤੋਂ ਉੱਤੇ ਨੇ, ਕੋਈ ਚੌਵੀ ਸਾਲ ਦਾ, ਕੋਈ ਪੱਚੀ ਸਾਲ ਦਾ, ਐਂ ਹੋ ਸਕਦਾ ਇਹ, ਕਿਉਂਕਿ ਇਹਨਾਂ ਦੇ ਕਿਹੜਾ ਕੋਈ ਆਧਾਰ ਕਾਰਡ ਨੇ ਜਾਂ ਕੁਝ ਹੋਰ ਆ, ਐਵੇਂ ਦਾ ਸਿਸਟਮ ਆ। ਇਹ ਸਾਹਮਣੇ ਇਹ ਲਾਲ ਬਾਲਾਂ ਵਾਲੀ ਬੀਬੀ ਖੜੀ ਆ, ਇਹਦੇ ਮਤਲਬ ਲੱਕ ਦੇ ਆਲੇ ਦੁਆਲੇ ਮੋਤੀ ਜੇ ਬੰਨੇ ਹੋਏ ਨੇ, ਸਿੱਪੀਆਂ ਬੰਨੀਆਂ ਹੋਈਆਂ ਨੇ। ਤੇ ਇਹ ਸਿੱਪੀਆਂ ਵਾਲੀ ਬੀਬੀ ਜਿਹੜੀ ਹੈਗੀ ਆ, ਇਹ ਹੈਗੀ ਆ ਜੀ ਕੁੜੀ ਵਾਲੇ ਪਾਸਿਓਂ। ਚੱਕ ਬਈ, ਮਾਰਿਆ ਬੀਬੀ ਨੇ ਲੇਪਾ ਕੈਮਰੇ ਤੇ। ਚੱਕ ਜਿਹੜਾ ਮੁੰਡਾ ਭਾਈ ਇਹ ਖੜਾ, ਜਿਹਦੇ ਪਿੰਡੇ ਦੇ ਉੱਤੇ ਖੱਲ ਰੱਖਿਆ ਹੋਇਆ, ਖੱਲ ਰੱਖੀ ਹੋਈ ਆ, ਮਾਸ ਰੱਖਿਆ ਹੋਇਆ, ਜੈਜੀ ਵੀ ਵਰਗੇ ਵਾਲ ਕਰਾਈ ਫਿਰਦਾ ਬਾਈ ਇਹ। ਤੇ ਇਹ ਮੁੰਡੇ ਦਾ ਹੁਣ ਬੁੱਲ ਜੰਪਿੰਗ ਵਾਲਾ ਪ੍ਰੋਗਰਾਮ ਹੋਣਾ। ਇਧਰਲੇ ਪਾਸੇ ਵੀ ਕੁਝ ਨੌਜਵਾਨ ਜਵਾਕ ਖੜੇ ਨੇ। ਤੇ ਇਹ ਸਾਰਾ ਸਿਸਟਮ ਸੀ ਵਿਆਹ ਤੋਂ ਬਾਅਦ ਵਾਲਾ, ਪਰ ਵਿਆਹ ਵਾਸਤੇ ਮੁੰਡਾ ਸਿਲੈਕਟ ਕਿਵੇਂ ਹੁੰਦਾ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਵਿਆਹ ਕਰਾਉਣਾ ਇੱਥੇ ਸੌਖਾ ਹੀ ਆ ਕਹਿਣ ਨੂੰ ਲੱਗਦਾ, ਪਰ ਬਾਈ ਤਪੱਸਿਆ ਉਹ ਨਿਰੀ। ਉਸ ਤੋਂ ਬਾਅਦ ਮੁੰਡੇ ਵਾਲੇ ਜਿਹੜੇ ਹੁੰਦੇ ਨੇ, ਉਹ ਕੁੜੀ ਵਾਲਿਆਂ ਨੂੰ ਗਾਵਾਂ, ਮੱਝਾਂ, ਜਿਹੜਾ ਕੁਝ ਵੀ ਉਹਨਾਂ ਕੋਲ ਹੁੰਦਾ ਉਹ ਦੇਣਾ ਪੈਂਦਾ। ਇੰਨੀ ਫਿਰ ਮਾਰ ਝੱਲਣੀ ਪੈਂਦੀ ਹੈ ਕੁੜੀਆਂ ਨੂੰ। ਹੁਣ ਮੁੰਡਾ ਸਿਲੈਕਟ ਕਿਵੇਂ ਹੁੰਦਾ ਵਿਆਹ ਕਰਾਉਣ ਵਾਸਤੇ, ਉਹਦੇ ਵਾਸਤੇ ਤੁਸੀਂ ਅਗਲਾ ਐਪੀਸੋਡ ਜ਼ਰੂਰ ਦੇਖਿਓ। ਉਹਨੂੰ ਜਿਹੜਾ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਫੇਮਸ ਆ, ਬੁੱਲ ਜੰਪਿੰਗ ਸਰਮਨੀ ਉਹਨੂੰ ਕਿਹਾ ਜਾਂਦਾ, ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।